ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਟੌਪ ਦਾ ਨਗੀਨਾ ਬਾਈ ਦਾ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜਗਤਾਰ ਸਿੰਘ ਜੀ, ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ ਜੀ।
8427086494।
ਠੀਕ ਆ ਜੀ, ਤੇ ਘਰੇਲੂ ਹੀ ਪਸ਼ੂ ਹੈ ਜੀ ਆਪਣੇ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਬਾਈ ਗਾਂ ਦੀ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਦੰਦੋ ਬਾਈ?
ਇਹ ਛੇ ਦੰਦ ਅਜੇ ਪੂਰੇ ਨਹੀਂ ਕੀਤੇ ਜੀ।
ਚੱਕੇ ਹੋਏ ਆ ਜਾਨੀ।
ਹਾਂਜੀ ਹਾਂਜੀ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ 3 ਫਰਵਰੀ ਦੀ ਸੂਈ ਹੈ ਜੀ।
3 ਫਰਵਰੀ, ਅੱਜ ਹੋ ਗਈ ਹੈ ਜੀ 19, 15 ਦਿਨ ਹੋ ਗਏ।
ਹਾਂ ਹਾਂ ਜੀ।
ਤੇ ਬੱਚਾ ਕੀ ਦਿੱਤਾ ਬਾਈ?
ਇਹ ਵੱਛਾ ਜੀ।
ਮਗਰ ਬੱਚਾ ਵੱਛਾ ਹੈ। ਜੇਰ ਜੂਰ ਡਨ ਸੀ ਬਾਈ ਜਮਾ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਜੀ, ਤੇ ਕਿੰਨਾ ਦੁੱਧ ਨੈਟ ਤਿਆਰ ਹੈ ਜੀ?
20 ਕਿਲੋ ਤਿਆਰ ਹੈ ਜੀ, ਕਿੰਨੇ ਦਿਨ ਮਰਜ਼ੀ ਕੋਈ ਚੋਲੇ।
ਆਪਾਂ ਜੋਖ ਕੇ ਦੇ ਦਾਂਗੇ।
ਬਿਲਕੁਲ ਬਿਲਕੁਲ।
ਤੇ ਠੀਕ ਹੈ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਜੇ ਸੀਰਾ ਆਪਣਾ ਸਾਇਲੇਜ ਪਾਉਣਾ ਫਿਰ ਹੋਰ ਵੱਧ ਜੂਗੀ, ਯਾਨੀ 25 26 ਤੇ ਮੌਜ ਨਹੀਂ ਜਾਊ।
ਯਾਨੀ ਚੰਗੀ ਸੇਵਾ ਹੋ ਜੇ 25 26 ਤੇ ਜਾਵੇ।
ਬਿਲਕੁਲ ਬਿਲਕੁਲ।
ਠੀਕ ਆ ਜੀ, ਤੇ ਥਣਾਂ ਦਾ ਕੋਈ ਬਾਈ?
ਕੋਈ ਨਹੀਂ ਫਾਲਟ, ਜਮਾ ਸਹੀ ਹੈ ਜੀ। ਕੱਲੇ ਕੱਲਾ ਅੱਡੋ ਅੱਡੀ ਭਾਵੇਂ ਕੋਈ ਦੁੱਧ ਮਾਪ ਲੇ।
ਠੀਕ ਹੈ, ਯਾਨੀ ਕੋਈ ਭੂਰ ਛਿੱਟਾ ਨਹੀਂ, ਚਵਾਈ ਦੀ ਪੋਲੀ ਹੈ।
ਹਾਂਜੀ, ਬਿਲਕੁਲ ਸਹੀ।
ਤੋਰ ਕੇ ਦਿਖਾ ਦਿਓ ਵੀਰ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ, 15 ਦਿਨ ਹੋ ਗਏ ਸੂਈ ਨੂੰ ਜੀ। ਮਗਰ ਬੱਚਾ ਵੱਛਾ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਕਰਮਾਂ ਵਾਲੀ ਆਪ ਜਾਤ ਬਰੀਡ ਦੀ ਬਹੁਤ ਚੰਗੀ ਆ ਜੀ। ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ 20 ਕਿਲੋ ਨੈਟ ਰੈਡੀ ਆ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲੈ, ਮੋੜ ਲਿਓ ਵੀਰ, ਚਾਹੇ ਚਾਰ ਟਾਈਮ ਚਵਾਈ ਕਰ ਲਓ ਤੇ ਚਾਹੇ ਛੇ ਟਾਈਮ ਚਵਾਈ ਕਰ ਲਓ, 20 ਕਿਲੋ ਨੈਟ ਕੰਡੇ ਵਾਲਾ ਤਿਆਰ ਹੋਊਗਾ। ਚੰਗੀ ਸੇਵਾ ਹੋ ਜੇ ਬਾਈ ਕਹਿੰਦਾ 25 26 ਆਰਾਮ ਨਾਲ ਹੀ ਦੇ ਦੂ, ਕਿਉਂਕਿ ਬਰੀਡ ਵਾਈਜ਼ ਬਹੁਤ ਚੰਗੀ ਗਾਂ ਏ। ਬਾਕੀ ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਟੌਪ ਦਾ ਘੱਟ ਵਾਲਾ ਹਵਾਨਾ ਗਾ। ਚਾਹੇ ਚਾਰ ਸੂਏ ਹੋਰ ਸੂਪੇ, ਹਵਾਨਾ ਤੋੜੂਗੀ ਨਹੀਂ, ਫਿਕਸ ਹਵਾਨੇ ਦੀ ਗਾਂ। ਬਾਕੀ ਥਣ ਬਹੁਤ ਸੋਹਣਾ ਸਾਈਜ਼ ਦਾ, ਹੱਥੀਂ ਚਵਾਈ ਵਾਲਾ, ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਭੂਰ ਛਿੱਟੇ ਦੀ ਬਾਈ ਗਾਰੰਟੀ ਆ, ਤਸੱਲੀ ਤੁਸੀਂ ਆਪ ਕਰ ਲੈਣੀ ਆ। ਬਾਈ ਦੇ ਘਰੇ ਦੋ ਟਾਈਮ ਆਪਦੀ ਚਾਰ ਟਾਈਮ ਚੋ ਕੇ ਜਿੰਨਾ ਦੁੱਧ ਦੱਸਿਆ ਨੈਟ ਭਾਂਡੇ 'ਚ ਤੋਲਣ ਵਾਲਾ ਤਿਆਰ ਹੋਊਗਾ। ਮੁੱਲ ਬਾਈ ਇਹਦਾ?
70,000 ਬਾਈ।
ਹੋ ਜੂ ਮਾਣ ਤਾਨ ਮਾੜਾ ਮੋਟਾ?
ਹਾਂ, ਮਾੜਾ ਮੋਟਾ ਜਾਣੀ ਛੋੜ ਹੀ ਕਰੂੰਗਾ ਮੈਂ, ਦੁੱਧ ਆਪਦਾ ਚੈੱਕ ਕਰ ਲੇ, ਜਿੰਨੇ ਦਿਨ ਮਰਜ਼ੀ ਚੋਕੇ, ਬਿਲਕੁਲ ਸਹੀ ਹੋਊਗਾ।
ਠੀਕ ਆ ਬਾਈ। ਬਾਈ ਕਹਿੰਦਾ ਜਿਹੜਾ ਰੇਟ ਆ ਉਹ ਫਿਕਸ ਆ, ਮਾੜਾ ਮੋਟਾ ਕੱਲੀ ਛੋੜ ਛੱਪਾ ਜ਼ਰੂਰ ਹੋ ਜਾਊਗਾ ਆਏ ਗਏ ਦਾ, ਪਰ ਜਿਹੜਾ ਦੁੱਧ ਆ ਮੇਰੇ ਘਰੇ ਜਿੰਨੇ ਟਾਈਮ ਮਰਜ਼ੀ ਤਸੱਲੀ ਕਰ ਲੇ, ਮੇਰੀ ਗਾਰੰਟੀ ਹੋਊਗੀ, ਬਾਈ ਦੇ ਘਰ ਦੀ ਗਾਰੰਟੀ ਆ। ਦੋ ਟਾਈਮ ਚਵਾਈ ਕਰ ਲਓ, ਚਾਰ ਟਾਈਮ ਚਵਾਈ ਕਰ ਲਓ, ਦੁੱਧ ਨੈਟ ਰੈਡੀ ਹੋਊਗਾ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖ ਸਕਦੇ ਹੋ ਤੁਸੀਂ।
ਇਹ ਦੁੱਧ ਵਾਲੇ ਪਸ਼ੂ ਦੇ ਹੁੰਦੀਆਂ। ਬਾਕੀ ਤੁਹਾਨੂੰ ਵੀ ਪਤਾ ਜੀ, ਜਾਤ ਬਰੀਡ ਦੀ ਗਾਂ ਏ, ਕੋਈ ਕ੍ਰੋਸ 'ਚ ਨਹੀਂ ਪੈਂਦੀ। ਸੋਹਣੀ ਫੇਸ ਕੁਆਲਿਟੀ ਹੈ, ਚੈੱਕ ਕਰ ਸਕਦੇ, ਜਿਹਨੂੰ ਜਚੂਗੀ ਆ ਕੇ ਤਸੱਲੀ ਕਰ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।